ਪੰਥ ਚੁੱਪ ਹੋ ਗਿਆ ਵੀ ਠੀਕ ਹੈ, ਚਲੋ ਗਲਤੀ ਮੰਨੀ, ਵਾਪਸ ਲੈ ਲਿਆ। ਪਰ ਜੇ ਹੁਣ ਪੰਥ ਨੂੰ ਮਨਜ਼ੂਰ ਹੁਕਮਨਾਮਾ ਬਦਲ ਕੇ ਦਸ ਬੰਦਿਆਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਕੋਈ ਉਹਦੇ ਵਿੱਚ ਅਮੈਂਡਮੈਂਟਸ ਹੋਈ, ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ। ਪਰ ਇਹ ਜਿਹੜਾ ਇਤਿਹਾਸ ਦਾ ਹਿੱਸਾ ਬਣੂਗਾ ਨਾ, ਇਹਦੀ ਲਿਖਤ ਕਾਲੇ ਅੱਖਰਾਂ 'ਚ ਲਿਖੀ ਜਾਊਗੀ, ਕਿਉਂਕਿ ਦੋ ਦਸੰਬਰ ਦਾ ਹੁਕਮਨਾਮਾ ਪੰਥ ਨੇ ਪ੍ਰਵਾਨ ਕਰ ਲਿਆ। ਹੁਣ ਇਸ ਹੁਕਮਨਾਮੇ ਦੇ ਵਿੱਚੋਂ ਜੇ ਦੋ ਚਾਰ ਇੱਟਾਂ ਕੱਢਣ ਦੀ ਕੋਸ਼ਿਸ਼ ਹੋਈ, ਸਾਰਾ ਹੁਕਮਨਾਮਾ ਜੇ ਢਹਿ ਢੇਰੀ ਹੋਇਆ, ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ। ਇਹ ਚੇਤੇ ਰੱਖਿਓ ਜੀ। ਵੈਸੇ ਮੁਸ਼ਕਲ ਹੈ ਇਹ ਹੋਣਾ, ਵੈਸੇ ਔਖਾ ਹੈ ਹੋਣਾ, ਲੱਗਦਾ ਨਹੀਂ ਵੀ ਇਹ ਕਰ ਪਾਉਣਗੇ, ਪਰ ਜਿਸ ਕਿਸਮ ਦੇ ਸਲਾਹਕਾਰ ਹੈ, ਉਮੀਦ ਵੀ ਕਰ ਸਕਦੇ ਵੀ ਹੋ ਵੀ ਸਕਦਾ, ਕਿਉਂਕਿ ਜਦੋਂ ਢੀਠਤਾ ਹੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ, ਜਦੋਂ ਬੇਸ਼ਰਮੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ। ਜੇ ਥੋੜੀ ਜਿਹੀ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਹੋਈ ਫਿਰ ਨਹੀਂ ਹੁੰਦਾ, ਤੇ ਜੇ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਨਾ ਹੋਈ ਤੇ ਫਿਰ ਹੋ ਸਕਦਾ, ਫਿਰ ਹੋ ਸਕਦਾ, ਕੁਝ ਵੀ ਹੋ ਸਕਦਾ। ਸੋ ਸਾਧ ਸੰਗਤ ਜੀ, ਪੰਥ ਨੇ ਵੱਡੀਆਂ ਵੱਡੀਆਂ ਸ਼ਕਤੀਆਂ ਦਾ ਮੁਕਾਬਲਾ ਕੀਤਾ। ਅਬਦਾਲੀ ਆਇਆ ਚੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ, ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। ਚੁਰਾਸੀ ਦੇ ਵਿੱਚ ਇੰਦਰਾ ਆਈ ਚੜ੍ਹ ਕੇ, ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। ਗੋਲੇ ਵਰਸਾਏ ਤੋਪਾਂ ਦੇ, ਟੈਂਕਾਂ ਦੇ, ਗੋਲੀਆਂ ਵਰਸਾਈਆਂ ਬੰਦੂਕਾਂ ਦੀਆਂ, ਪੰਥ ਨੇ ਮੁਕਾਬਲਾ ਕੀਤਾ। ਪਰ ਇਸ ਵਾਰ ਸਾਡੇ ਸੰਕਲਪ ਨੂੰ ਡੇਗਣ ਦਾ ਯਤਨ ਹੋਇਆ, ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ। ਖਤਰਨਾਕ ਗੱਲ ਕੀ ਹੈ? ਜੇ ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ ਹੈ ਜਾਂ ਸਾਡੀਆਂ ਜਿਹੜੀਆਂ ਮਰਿਆਦਾਵਾਂ ਜਾਂ ਪਰੰਪਰਾਵਾਂ ਹੈ ਉਹਨਾਂ ਨੂੰ ਡੇਗਣ ਦਾ ਯਤਨ ਹੋਇਆ, ਤੇ ਖਤਰਨਾਕ ਗੱਲ ਕੀ ਹੈ? ਖਤਰਨਾਕ ਗੱਲ ਇਹ ਹੈ ਕਿ ਕੀਤਾ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਨੂੰ ਪਰੰਪਰਾਵਾਂ ਤੇ ਸੰਕਲਪਾਂ ਦੀ ਰਾਖੀ ਸੌਂਪੀ ਗਈ ਸੀ। ਇਹ ਖਤਰਨਾਕ ਗੱਲ ਹੈ। ਖਤਰਨਾਕ ਗੱਲ ਪਤਾ ਕਿਹੜੀ ਹੈ? ਜਿਨ੍ਹਾਂ ਨੂੰ ਰਾਖੀ ਸੌਂਪੀ ਗਈ ਸੀ ਕਿ ਤੁਸੀਂ ਰਾਖੀ ਕਰਨੀ ਹੈ। ਆ ਬੈਠੇ ਨੇ ਬੀਬੀ ਜੀ, ਪ੍ਰਧਾਨ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੇਵਲ ਗੋਲਕਾਂ ਗਿਣਨੀਆਂ ਤੇ ਗੋਲਕਾਂ ਗਿਣ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨਹੀਂ ਹੈ, ਬਿਜਲੀ ਦੇ ਬਿੱਲ ਭਰਨਾ ਨਹੀਂ ਹੈ।
ਸੰਕਲਪ ਦੀ ਰਾਖੀ ਕਰਨਾ ਵੀ ਹੈ, ਸਿਧਾਂਤ ਦੀ ਰਾਖੀ ਕਰਨਾ ਵੀ ਹੈ। ਪੰਥ ਨੇ ਕੱਲੀ ਗੋਲਕ ਸੰਭਾਲਣ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਪੰਥ ਨੇ ਸਿਧਾਂਤਾਂ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ, ਸੰਕਲਪ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੇ ਬਿਠਾਏ ਨੇ ਚੌਦਾਂ ਚੋਂ ਦਸ, ਉਹਨਾਂ ਨੂੰ ਨਾ ਸੰਕਲਪ ਦਾ ਸਮਝ ਹੈ, ਨਾ ਮਰਿਆਦਾ ਦੀ ਪਤਾ ਹੈ, ਨਾ ਉਹਨਾਂ ਨੂੰ ਪਰੰਪਰਾ ਦਾ ਪਤਾ ਹੈ, ਕੁਝ ਵੀ ਨਹੀਂ ਪਤਾ। ਆ ਦੱਸ ਕੇ ਗਏ ਨੇ ਮੰਚ ਸੰਚਾਲਨ ਕਰਨ ਵਾਲੇ ਇੱਕ ਦੇ ਬਾਰੇ, ਸਾਨੂੰ ਤਾਂ ਨਹੀਂ ਪਤਾ ਸੀ, ਦੱਸ ਕੇ ਗਏ। ਤੇ ਜੇ ਬਾਕੀਆਂ ਦਾ ਵੀ ਪੁੱਛਾਣ ਕਰ ਲਓ, ਨੌਵਾਂ ਦਾ, ਤਾਂ ਪਤਾ ਲੱਗ ਜਾਏ ਉਹਨਾਂ ਦੇ ਇਲਾਕੇ 'ਚ ਜਾ ਕੇ। ਇਹ ਦੁੱਖ ਹੈ, ਇਹ ਦਰਦ ਹੈ। ਜੇ ਕੋਈ ਆਵਾਜ਼ ਉਠਾਉਂਦਾ, ਉਹਦੀ ਕਿਰਦਾਰ ਕੁਸ਼ੀ ਕਰਨ ਲੱਗ। ਹੈਰਾਨੀ ਦੀ ਗੱਲ ਕਿ ਜੇ ਸਰਦਾਰ ਬਿਕਰਮ ਸਿੰਘ ਮਜੀਠੀਏ ਨੇ ਕਹਿ ਦਿੱਤਾ ਕਿ ਭਾਈ ਇਹ ਠੀਕ ਨਹੀਂ ਹੋਇਆ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਦੇ IT wing ਨੇ ਉਹਨਾਂ ਨੂੰ ਵੀ ਨਹੀਂ ਛੱਡਿਆ, ਉਹਨਾਂ ਨੂੰ ਵੀ ਨਹੀਂ ਛੱਡਿਆ। ਅਸੀਂ ਤਾਂ ਲੱਗਦੇ ਕੀ ਇਹਨਾਂ ਦੇ, ਉਹ ਜਿਹੜੇ ਲੱਗਦੇ ਸੀ ਉਹਨਾਂ ਨੂੰ ਵੀ ਨਹੀਂ ਛੱਡਿਆ। ਕਿਸ ਹੱਦ ਤੱਕ ਗਿਰੋਗੇ ਯਾਰ, ਕਿਸ ਹੱਦ ਤੱਕ? ਜੇ ਬਾਬਾ ਬਲਵੀਰ ਸਿੰਘ ਜੀ ਜੋ ਮੁਖੀ ਸਨ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ, ਉਹਨਾਂ ਨੇ ਕਿਹਾ ਵੀ ਗਲਤ ਹੋਇਆ, ਤੇ ਉਹਨਾਂ ਦੇ ਮਗਰ ਪੈ ਗਏ। ਟੀਵੀ ਚੈਨਲਾਂ ਦੇ ਉੱਤੇ ਆ ਕੇ ਉਹਨਾਂ ਨੂੰ ਦੱਸਣ ਲੱਗ ਗਏ। ਜੇ ਰਾਤ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਬੋਲੇ ਨੇ ਤੇ ਉਹਨਾਂ ਨੂੰ ਪਏ ਹੋਏ। ਕਿੱਡੀ ਕਮਾਲ ਦੀ ਗੱਲ ਹੈ। ਕਹਿੰਦੇ ਜੀ ਆਰ ਐਸ ਐਸ ਦੇ ਹੈ, ਬੀਜੇਪੀ ਦੇ ਹੈ, ਬੜਾ ਸੌਖਾ। ਕਿਸੇ ਸਮੇਂ ਕਹਿੰਦੇ ਹੁੰਦੇ ਸੀ ਜਿਹੜਾ ਕੋਈ ਖਿਲਾਫ ਬੋਲਦਾ ਨਾ, ਉਹਨੂੰ ਕਹਿੰਦੇ ਕਾਂਗਰਸੀ ਹੈ ਜੀ। ਹੁਣ ਕਹਿੰਦੇ ਬੀਜੇਪੀ ਦਾ ਜੀ, ਆਰਐਸਐਸ ਦਾ। ਇਹ ਕੋਈ ਲਫ਼ਜ਼ ਜਿਹੜਾ ਇਹਨਾਂ ਦੇ ਖਿਲਾਫ ਬੋਲੇ, ਇੱਥੋਂ ਤੱਕ ਜੇ ਇਹਨਾਂ ਦੇ ਨਾਲ ਬੈਠਾ ਉੱਠ ਕੇ ਵੀ ਇਹਨਾਂ ਦੇ ਖਿਲਾਫ ਬੋਲੇ, ਉਹਨੂੰ ਵੀ ਕਹਿੰਦੇ ਉਹ ਤਾਂ ਬੀਜੇਪੀ ਨਾਲ ਹੈ। ਜਿਹੜਾ ਇਹਨਾਂ ਦੇ ਨਾਲੋਂ ਉੱਠ ਕੇ ਗਿਆ ਹੋਵੇ ਦੋ ਮਿੰਟ ਪਹਿਲਾਂ। ਤੁਸੀਂ ਅੱਠੇ ਦਸੇ ਜਾਣੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਹਿ ਦਿਓ ਕਿ ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਮੰਨ ਜਾਣਗੇ ਤੁਹਾਨੂੰ। ਕਹੋ, ਆਖੋ, ਸ੍ਰੀ ਅਕਾਲ ਤਖਤ ਸਾਹਿਬ ਤੇ ਖੜ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਖੋ ਕਿ ਮਰਦੇ ਮਰ ਜਾਂਗੇ ਪਰ ਬੀਜੇਪੀ ਨਾਲ ਸਮਝੌਤਾ ਨਹੀਂ ਕਰਾਂਗੇ। ਤੁਸੀਂ ਲੇਲੜੀਆਂ ਕੱਢਦੇ ਫਿਰਦੇ ਹੋ।
ਕਿੱਡੀ ਕਮਾਲ ਦੀ ਗੱਲ ਹੈ ਕਿ ਜੇ ਕੋਈ ਹੋਰ ਕੋਈ ਪੰਥ ਦੀ ਗੱਲ ਕਰਦਾ, ਕੋਈ ਮਰਿਆਦਾ ਦੀ ਗੱਲ ਕਰਦਾ, ਕੋਈ ਸਿਧਾਂਤਾਂ ਦੀ ਗੱਲ ਕਰਦਾ, ਉਹਨੂੰ ਕਹਿੰਦੇ ਬੀਜੇਪੀ ਦਾ, ਇਹ ਆਰਐਸਐਸ ਦਾ, ਇਹ ਬੀਜੇਪੀ ਕਰਾ ਰਹੀ ਹੈ ਜੀ, ਇਹ ਆਰਐਸਐਸ ਕਰਾ ਰਹੀ ਹੈ ਜੀ, ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਹੈ। ਵੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦਾ ਯਤਨ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਹੀ ਹੋਇਆ। ਪਹਿਲਾਂ ਕਿੱਡਾ ਕੁ ਮਜ਼ਬੂਤ ਸੀ? ਪਹਿਲਾਂ ਕਿੱਡਾ ਕੁ ਮਜ਼ਬੂਤ ਸੀ? ਦੋ ਹਜ਼ਾਰ ਸਤਾਰਾਂ ਚ ਤੁਸੀਂ ਪਿੱਟੇ, ਦੋ ਹਜ਼ਾਰ ਬਾਈ ਚ ਪਿੱਟੇ, ਪਹਿਲਾਂ ਕਿੰਨਾ ਕੁ ਮਜ਼ਬੂਤ ਸੀ? ਇੱਕ ਅਹੁਦਾ ਬਚਿਆ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦਾ। ਕੱਲ੍ਹ ਜਦੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਨਾ ਕਿ ਅਨੰਦਪੁਰ ਸਾਹਿਬ ਪਰੰਪਰਾਵਾਂ ਦਾ ਘਾਣ ਹੋਇਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਔਰ ਹੈਰਾਨੀ ਦੀ ਗੱਲ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦਾ ਮੁੱਖ ਗ੍ਰੰਥੀ ਸਾਹਿਬ ਉਹ ਕਹਿ ਰਹੇ ਕਿ ਅਨੰਦਪੁਰ ਸਾਹਿਬ ਮਰਿਆਦਾ ਦਾ ਘਾਣ ਹੋਇਆ, ਜੋ ਸਿੱਖਾਂ ਦੀ ਸਭ ਤੋਂ ਸਰਮੌਰ ਪਦਵੀ ਹੈ, ਬਾਬਾ ਬੁੱਢਾ ਸਾਹਿਬ ਦੀ ਪਦਵੀ ਹੈ। ਦੋ ਘੰਟੇ ਨਹੀਂ ਬੀਤੇ, ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਟੀਵੀ ਚੈਨਲ ਤੇ ਬਹਾਤਾ, ਤੂੰ ਕਹਿ ਉੱਥੇ ਮਰਿਆਦਾ ਦਾ ਪਾਲਣ ਹੋਇਆ। ਆਪਦੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਥੱਲੇ ਕਰਨ ਵਾਸਤੇ ਸੈਕਟਰੀ ਤੋਂ ਬਿਆਨ ਦਵਾਇਆ। ਤੇ ਮੈਂ ਜਦੋਂ ਸਰਦਾਰ ਪ੍ਰਤਾਪ ਸਿੰਘ ਜੀ ਨੂੰ ਸੁਣ ਰਿਹਾ ਸੀ ਨਾ, ਸਪਸ਼ਟ ਪਤਾ ਲੱਗ ਰਿਹਾ ਸੀ ਕਿ ਉਹਨਾਂ ਦਾ ਮਨ, ਉਹਨਾਂ ਦਾ ਜ਼ਬਾਨ ਦੋਵੇਂ ਇੱਕ ਸੁਰ ਨਹੀਂ ਹੈ। ਇਹ ਵੀ ਸਿੱਖ ਹੈ ਨਾ, ਸੈਕਟਰੀ ਹੈ, ਭਾਵੇਂ ਸਰਦਾਰ ਪ੍ਰਤਾਪ ਸਿੰਘ ਸਕੱਤਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪਰ ਸਿੱਖ ਤਾਂ ਹੈਗਾ ਨਾ। ਜਦੋਂ ਬੋਲ ਰਿਹਾ ਸੀ ਨਾ, ਤੇ ਹਰ ਸਿਆਣੇ ਬੰਦੇ ਨੂੰ ਸਮਝ ਆ ਰਹੀ ਸੀ ਕਿ ਇਹ ਬੋਲ ਨਹੀਂ ਰਿਹਾ, ਇਹਦੇ ਤੋਂ ਧੱਕੇ ਨਾਲ ਬਰਛਾ ਮਾਰ ਕੇ ਜਿਹੜਾ ਨਾ ਚੋਕ ਮਾਰ ਕੇ ਬੁਲਾਇਆ ਜਾ ਰਿਹਾ। ਹਰ ਸਿੱਖ ਨੂੰ ਪਤਾ ਲੱਗ ਰਿਹਾ ਸੀ ਕਿ ਉਹਦੇ ਜ਼ਮੀਰ ਦਾ, ਉਹਦੇ ਮਨ ਦਾ ਸਾਥ ਉਹਦੀ ਜ਼ੁਬਾਨ ਨਹੀਂ ਸੀ ਰਿਹਾ, ਬੇਬਸੀ ਜ਼ਾਹਰ ਹੋ ਰਹੀ ਸੀ ਉਹਦੀਆਂ ਅੱਖਾਂ 'ਚ। ਹੋ ਕੀ ਰਿਹਾ ਯਾਰ? ਤੁਹਾਡੇ ਹਰਿਮੰਦਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਕਹਿ ਦਿੱਤਾ ਹੈ ਤੇ ਤੁਸੀਂ ਉਹਦਾ ਖੰਡਨ ਕਰਾਉਣ ਵਾਸਤੇ ਸੈਕਟਰੀ ਨੂੰ ਬਰਾਬਰ ਖੜਾ ਕਰ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦੇ ਕਹੇ ਬੋਲਾਂ ਨੂੰ ਤੁਸੀਂ ਖੰਡਨ ਕਰਨ ਵਾਸਤੇ ਉਹਦਾ ਇਸਤੇਮਾਲ ਕਰ ਰਹੇ ਹੋ। ਕਿਹੜੇ ਸਲਾਹਕਾਰ ਹੈ ਜਿਹੜੇ ਦੇ ਰਹੇ ਆ ਇਹੋ ਜਿਹੀਆਂ ਸਲਾਹਾਂ ਵੀ ਇਸ ਤਰ੍ਹਾਂ ਕਰਨੀ? ਐਡਾ ਸਨਮਾਨ ਵਾਲਾ ਅਹੁਦਾ ਸਾਡਾ, ਇਹਨਾਂ ਨੇ ਉਹ ਵੀ ਰੋਲਿਆ। ਅੱਜ ਇਹਨਾਂ ਨੇ ਰੋਲੇ ਆ ਅਹੁਦੇ, ਕੱਲ ਨੂੰ ਸਰਕਾਰ ਹੋਵੇ ਕਾਂਗਰਸ ਦੀ, ਸਰਕਾਰ ਹੋਵੇ ਕਿਸੇ ਹੋਰ ਪਾਰਟੀ ਦੀ, ਉਹ ਕੋਈ ਗਲਤ ਕੰਮ ਕਰੇ ਤੇ ਜਥੇਦਾਰ ਉਹਨਾਂ ਦੀ ਗਲਤ ਕੰਮ ਦੇ ਖਿਲਾਫ ਜਿਹੜਾ ਆਵਾਜ਼ ਉਠਾਉਣ, ਤੇ ਜੇ ਉਹਨਾਂ ਦੇ ਲੋਕ ਕਿਰਦਾਰ ਕੁਸ਼ੀ ਕਰਨਗੇ ਤੇ ਫਿਰ ਤੁਹਾਡੇ ਕੋਲੇ ਜਵਾਬ ਕੀ ਹੋਊਗਾ? ਦੱਸੋ ਕੀ ਜਵਾਬ ਦਿਓਗੇ ਤੁਸੀਂ?
ਅਕਾਲੀ ਅਖਵਾਉਣ ਵਾਲੇ ਹੋ, ਟੀਵੀ ਚੈਨਲਾਂ ਤੇ ਬਹਿ ਬਹਿ ਕੇ ਤੁਸੀਂ ਕਿਰਦਾਰ ਕੁਸ਼ੀ ਤਾਂ ਕਰਦੇ ਪਏ ਹੋ। ਜੇ ਕਾਂਗਰਸ ਦੇ ਲੀਡਰਾਂ ਨੇ, ਝਾੜੂ ਪਾਰਟੀ ਦੇ ਲੀਡਰਾਂ ਨੇ, ਬੀਜੇਪੀ ਦੇ ਲੀਡਰਾਂ ਨੇ ਜਦੋਂ ਜਥੇਦਾਰ ਨੇ ਉਹਨਾਂ ਨੂੰ ਅੱਖਾਂ ਵਿਖਾਈਆਂ ਤੇ ਉਹਨਾਂ ਨੇ ਕਿਰਦਾਰ ਕੁਸ਼ੀ ਕੀਤੀ, ਤੁਸੀਂ ਕੀ ਜਵਾਬ ਦਿਓਗੇ? ਕੀ ਕਹੋਗੇ ਤੁਸੀਂ ਵੀ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ? ਇਹ ਕਹੋਗੇ ਨਾ ਕਿ ਜਥੇਦਾਰ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਦਾ ਅਹੁਦਾ ਸਨਮਾਨਜਨਕ ਹੁੰਦਾ ਜੀ, ਉਹਨਾਂ ਲਈ ਸਨਮਾਨਜਨਕ ਹੁੰਦਾ, ਤੁਹਾਡੇ ਲਈ ਸਨਮਾਨਜਨਕ ਨਹੀਂ ਹੈ? ਤੁਹਾਡੇ ਲਈ ਕੋਈ ਸਨਮਾਨਜਨਕ ਨਹੀਂ ਹੈ? ਕੀ ਕਿਹੜੀਆਂ ਬਿਰਤਾਂ ਪਾ ਰਹੇ ਹੋ ਤੁਸੀਂ? ਕਿਹੜੀਆਂ ਬਿਰਤਾਂ ਪਾ ਰਹੇ ਹੋ? ਅੱਜ ਇੱਕ ਫਿਲਮ ਸਟਾਰ ਬਿਠਾ ਰੱਖਿਆ ਚੈਨਲ ਦੇ ਉੱਤੇ, ਉਹ ਕਹੀ ਜਾਂਦਾ ਜੀ, ਕਹਿੰਦਾ jathedar giani harpreet singh Punjab ਦਾ ਮਾਹੌਲ ਖਰਾਬ ਕਰ ਰਹੇ ਨੇ। ਮੈਂ ਕਿੱਥੇ ਨੌਜਵਾਨਾਂ ਨੂੰ ਕਹਿਤਾ ਵੀ ਤੁਸੀਂ ਬੰਦੂਕਾਂ ਚੁੱਕ ਲਓ ਤੇ ਬੰਦੇ ਮਾਰ ਦਿਓ।